ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਮਾਂ ਨੂੰ ਇੱਕ ਧੀ ਮਿਲਣ ਆਈ ਤੇ ਆ ਕੇ ਮਾਂ ਨੂੰ ਕਹਿੰਦੀ ਹੈ, ਮਾਂ, ਮੇਰੀ ਜ਼ਿੰਦਗੀ ਵਿੱਚ ਮੁਸ਼ਕਲਾਂ ਹੀ ਮੁਸ਼ਕਲਾਂ ਹਨ। ਇੱਕ ਹੱਲ ਕਰਦੀ ਹਾਂ ਤਾਂ ਤਿੰਨ ਹੋਰ ਮੁਸ਼ਕਲਾਂ ਉਪਜ ਆਉਂਦੀਆਂ ਹਨ। ਮੈਨੂੰ ਸਮਝ ਨਹੀਂ ਆਉਂਦਾ ਮਾਂ, ਮੈਂ ਕੀ ਕਰਾਂ? ਮਾਂ ਬੜੀ ਸਮਝਦਾਰ ਸੀ। ਮਾਂ ਨੇ ਤਿੰਨ ਛੋਟੀਆਂ ਜਿਹੀਆਂ ਪਤੀਲੀਆਂ ਲਈਆਂ, ਅੱਧੀਆਂ ਪਾਣੀ ਨਾਲ ਭਰੀਆਂ। ਇੱਕ ਵਿੱਚ ਮਾਂ ਨੇ ਗਾਜਰਾਂ, ਦੂਜੀ ਵਿੱਚ ਅੰਡੇ ਤੇ ਤੀਜੀ ਵਿੱਚ ਚਾਹ ਦੀ ਪੱਤੀ ਪਾਈ। ਇਹ ਚੀਜ਼ਾਂ ਮਾਂ ਨੇ ਤਿੰਨਾਂ ਪਤੀਲੀਆਂ ਵਿੱਚ ਵੀਹ ਮਿੰਟ ਉਬਾਲੀਆਂ ਤੇ ਲਾ ਕੇ ਰੱਖ ਦਿੱਤੀਆਂ। ਫਿਰ ਮਾਂ ਨੇ ਆਪਣੀ ਧੀ ਨੂੰ ਕਿਹਾ, ਜਾ ਧੀਏ, ਵੇਖ ਕੇ ਆ ਕਿ ਗਾਜਰਾਂ ਸਖਤ ਸਨ ਜਾਂ ਨਰਮ ਹੋ ਗਈਆਂ ਨੇ। ਅੰਡੇ ਵੇਖ ਕੇ ਆ, ਟੁੱਟਣਹਾਰ ਸਨ ਜਾਂ ਪੀਂਡੇ ਹੋ ਗਏ। ਚਾਹ ਪੱਤੀ ਨੇ ਵੀ ਪਾਣੀ ਦਾ ਰੰਗ ਬਦਲ ਦਿੱਤਾ ਹੈ ਜਾਂ ਨਹੀਂ। ਗੁਰਮੁਖ ਪਿਆਰਿਓ, ਇੱਥੇ ਬੜੇ ਹੀ ਧਿਆਨਯੋਗ ਦੇਣ ਵਾਲੀ ਗੱਲ ਹੈ। ਤਾਂ ਧੀ ਨੇ ਕਿਹਾ, ਮਾਂ, ਇਹਨਾਂ ਤਿੰਨਾਂ ਨੇ ਆਪਣੇ ਰੰਗ ਬਦਲ ਦਿੱਤੇ ਹਨ। ਕਿ ਇਹਨਾਂ ਤਿੰਨਾਂ ਨੇ ਪਾਣੀ ਦੇ ਉਬਲਣ ਦੀ ਇੱਕ ਹੀ ਮੁਸੀਬਤ ਬਰਦਾਸ਼ਤ ਕੀਤੀ ਹੈ। ਜੋ ਸਖਤ ਸੀ ਉਹ ਨਰਮ ਹੋ ਗਿਆ, ਜੋ ਟੁੱਟਣ ਵਾਲਾ ਸੀ ਉਹ ਪੀਡਾ ਹੋ ਗਿਆ, ਜਿਸ ਦੀ ਹੋਂਦ ਛੁਪੀ ਹੋਈ ਸੀ ਉਹ ਪ੍ਰਗਟ ਹੋ ਗਈ। ਫਿਰ ਮਾਂ ਨੇ ਸਮਝਾਇਆ ਕਿ ਧੀਏ, ਇੱਕ ਮੁਸੀਬਤ ਹਰ ਕਿਸੇ ਤੇ ਇੱਕੋ ਜਿਹਾ ਅਸਰ ਨਹੀਂ ਕਰਦੀ, ਤਾਂ ਸਾਡੇ ਤੇ ਨਿਰਭਰ ਕਰਦਾ ਹੈ ਕਿ ਸਾਡੇ ਉੱਤੇ ਮੁਸੀਬਤ ਕੀ ਅਸਰ ਪਾਉਂਦੀ ਹੈ। ਜੇ ਸਖਤ ਹਾਂ ਤਾਂ ਨਰਮ ਹੋ ਜਾਓ, ਜੇ ਟੁੱਟਣ ਵਾਲੇ ਹੋ ਤਾਂ ਪੀਡੇ ਹੋ ਜਾਓ। ਜੇ ਕੋਈ ਤਰਕੀਬ ਨਹੀਂ ਤਾਂ ਮੁਸੀਬਤ ਵਿੱਚ ਘੁਲ ਜਾਓ। ਇਸ ਤਰ੍ਹਾਂ ਇੱਕ ਸਮਝਦਾਰ ਮਾਂ ਨੇ ਆਪਣੀ ਧੀ ਨੂੰ ਬੜੇ ਹੀ ਸੋਹਣੇ ਢੰਗ ਨਾਲ ਸਮਝਾਇਆ ਤਾਂ ਧੀ ਨੇ ਸਮਝ ਲਿਆ। ਇਸ ਤਰ੍ਹਾਂ ਸਾਨੂੰ ਵੀ ਗੁਰਮੁਖ ਪਿਆਰਿਓ ਕਿ ਇੱਕ ਹੀ ਪਾਣੀ ਵਿੱਚ ਤਿੰਨਾਂ ਨੇ ਇੱਕੋ ਹੀ ਮੁਸੀਬਤ ਝੱਲੀ ਤੇ ਆਪਣੇ ਰੰਗ ਬਦਲ ਦਿੱਤੇ। ਸੋ ਸਾਨੂੰ ਵੀ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਵੀਡੀਓ ਤੇ ਨਵੇਂ ਹੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।